ਜੀ ਪ੍ਰਧਾਨ ਜੀ, ਅੱਜ ਕਿਸ ਤਰ੍ਹਾਂ ਦੀ ਜਿਹੜੀ ਹੈ ਪਹੁੰਚ ਕੀਤੀ ਗਈ ਤੇ ਕੀ ਮੰਗ ਹੈ?
ਅੱਜ ਨਗਰ ਕੌਂਸਲ ਦੇ ਸਾਡੇ ਈਓ ਸਾਹਿਬ ਨੂੰ ਅਸੀਂ ਪੇਸ਼ ਹੋ ਕੇ ਬੇਨਤੀ ਕੀਤੀ ਹੈ ਕਿ ਜਿਹੜਾ ਫਾਜ਼ਿਲਕਾ ਦੇ ਵਿੱਚ ਵਾਰਡਬੰਦੀ ਸਰਕਾਰ ਵੱਲੋਂ ਨਵੀਂ ਬਣਾਈ ਗਈ ਸੀ, ਸਰਕਾਰ ਨੇ, ਡਾਇਰੈਕਟਰ ਸਾਹਿਬ ਨੇ, ਲੋਕਲ ਬਾਡੀ ਜੀ ਨੇ ਚੰਡੀਗੜ੍ਹ 19 ਤਰੀਕ ਨੂੰ ਮੀਟਿੰਗ ਬੁਲਾਈ, ਜਿਹਦੇ ਸਾਡੇ ਈਓ ਸਾਹਿਬ ਵੀ ਸ਼ਾਮਲ ਹੋਏ। ਅਸੀਂ ਅੱਜ ਉਹਨਾਂ ਨੂੰ ਮਿਲ ਕੇ ਬੇਨਤੀ ਕੀਤੀ ਵੀ ਫਾਜ਼ਿਲਕਾ ਦੇ ਵਿੱਚ ਜਿਹੜਾ ਵਾਰਡਬੰਦੀ ਨਕਸ਼ਾ ਉਜਾਗਰ ਕਿਉਂ ਨਹੀਂ ਕੀਤਾ ਗਿਆ, ਜਨਤਾ ਦੇ ਸਾਹਮਣੇ ਪਤਾ ਲੱਗ ਸਕੇ ਕਿਹੜਾ ਵਾਰਡ, ਕਿਹੜੀ ਗਲੀਆਂ ਲਾਈਆਂ ਗਈਆਂ, ਕਿਹੜੇ ਵਾਰਡ ਨੂੰ ਐਸਸੀ ਬੀਸੀ ਕੀਤਾ ਗਿਆ ਹੈ। 19 ਤਰੀਕ ਤੋਂ ਲੈ ਕੇ ਅੱਜ ਤੱਕ 5 ਦਿਨ ਹੋ ਗਏ, ਸਰਕਾਰ ਨੇ ਕੋਈ ਵੀ, ਈਓ ਸਾਹਿਬ ਨੇ ਨਕਸ਼ਾ ਨਗਰ ਕੌਂਸਲ ਦਫ਼ਤਰ ਵਿੱਚ ਨਹੀਂ ਉਜਾਗਰ ਕੀਤਾ। ਉਸ ਸੰਬੰਧੀ ਨਗਰ ਕੌਂਸਲ ਦੇ ਫਾਜ਼ਿਲਕਾ ਦੇ ਚੁਣੇ ਨੁਮਾਇੰਦਿਆਂ ਵੱਲੋਂ ਅੱਜ ਈਓ ਸਾਹਿਬ ਨੇ ਇੱਕ ਦਰਖਾਸਤ ਦਿੱਤੀ ਗਈ ਹੈ, ਮਾਰਕ ਉਹਨਾਂ ਨੇ ਸੁਪਰਡੈਂਟ ਸਾਹਿਬ ਨੂੰ ਕੀਤਾ ਹੈ, ਜਿਨ੍ਹਾਂ ਵਿੱਚ ਦੋ ਤਿੰਨ ਸਾਡੇ ਮੈਂਬਰ ਸਾਹਿਬ ਬਾਹਰ ਨੇ, 22 ਐਮਸੀ ਜਿਹੜੇ ਸਾਡੇ ਫਾਜ਼ਿਲਕਾ ਦੇ ਮੌਜੂਦ ਸੀ, ਉਹਨਾਂ ਨੇ ਸਾਈਨ ਕਰਕੇ ਦਿੱਤੇ ਹੈ ਵੀ ਫਾਜ਼ਿਲਕਾ ਦੇ ਵਿੱਚ ਜਿਹੜਾ ਨਕਸ਼ਾ ਉਜਾਗਰ ਕਿਉਂ ਨਹੀਂ ਕੀਤਾ ਗਿਆ। ਇੱਥੋਂ ਪਤਾ ਲੱਗਦਾ ਹੈ 5 ਦਿਨ ਬੀਤਣ ਦੇ ਬਾਵਜੂਦ ਸਰਕਾਰ ਦੀ ਮਨਸ਼ਾ ਵਿੱਚ ਕੋਈ ਹੈਗਾ ਹੈ ਵੀ ਛੁੱਟੀ ਵਾਲੇ ਦਿਨ ਇਹ ਨਕਸ਼ਾ ਲਾਉਣਗੇ ਵੀ ਲੋਕ ਇਤਰਾਜ਼ ਆਦੇ ਨਾ ਦੇ ਸਕਣ। ਇੰਨੀ ਬੇਨਤੀ ਕਰਦਾ ਸਰਕਾਰ ਨੂੰ ਚਾਹੁੰਦੇ ਆ ਵੀ ਸਾਨੂੰ ਕੁਝ ਆਮ ਆਦਮੀ ਪਾਰਟੀ ਦੇ ਵਰਕਰਾਂ ਤੋਂ ਪਤਾ ਲੱਗਿਆ ਹੈ। ਉਹ ਸ਼ਹਿਰ 'ਚ ਚਰਚਾ ਜਿਹੜੀ ਚੱਲ ਰਹੀ ਹੈ, ਜਿਵੇਂ ਕਿ ਮੇਰੀ ਵਾਈਫ ਰਚਨਾ ਕਟਾਰੀਆ ਵਾਰਡ ਨੰਬਰ 25 ਤੋਂ ਮੌਜੂਦਾ ਐਮਸੀ ਨੇ, ਉਹ ਸਾਡਾ ਜਿਹੜਾ ਵਾਰਡ ਬੀਸੀ ਕਰਤਾ ਗਿਆ ਹੈ। ਇਹਨਾਂ ਤੋਂ ਪਤਾ ਲੱਗਿਆ ਜਿਹੜੇ ਬੰਦਿਆਂ ਤੋਂ, ਜਿਵੇਂ ਸਾਡੇ ਐਮਸੀ ਪੂਰਨ ਜੀ, ਜਿੱਥੇ ਐਮਐਲਏ ਸਾਹਿਬ ਰਹਿੰਦੇ ਨੇ ਮਾਧਵ ਨਗਰੀ 'ਚ, ਉਹਨਾਂ ਦਾ ਵਾਰਡ ਐਸਸੀ ਕਰਤਾ ਗਿਆ ਹੈ। ਸਾਡੇ ਅਸ਼ੋਕ ਜੀ ਅਰਥ ਜੀ ਦਾ ਵਾਰਡ ਲੇਡੀਜ਼ ਕਰਤਾ ਗਿਆ ਹੈ। ਜਿਹੜੇ ਸਾਡੇ ਰਕੇਸ਼ ਗੁਪਤਾ ਜੀ ਨੇ, ਉਹਨਾਂ ਦਾ ਵਾਰਡ ਲੇਡੀਜ਼ ਕਰਤਾ ਗਿਆ ਹੈ। ਜਿੱਥੇ ਐਸਸੀ ਆਬਾਦੀ ਰਹਿੰਦੀ ਸੀ, ਉਹ ਵਾਰਡ ਜਨਰਲ ਕਰਤੇ ਗਏ ਨੇ। ਜਿਹੜੇ ਜਨਰਲ ਵਾਰਡ ਸੀ, ਜਿੱਥੇ ਜਨਰਲ ਲੋਕ ਜ਼ਿਆਦਾ ਰਹਿੰਦੇ ਨੇ, ਉਹ ਐਸਸੀ ਕਰਤੇ ਗਏ ਜਾਂ ਬੀਸੀ ਕਰਤੇ ਗਏ ਨੇ। ਇਹ ਬਦਲੇ ਨੀਤੀ ਜਿਹੜੀ ਹੈ ਸਰਕਾਰ ਦੀ ਚੱਲ ਰਹੀ ਹੈ। ਕੋਈ ਨਹੀਂ, ਫਿਰ ਵੀ ਭਾਰਤੀ ਜਨਤਾ ਪਾਰਟੀ ਦੇ ਫਾਜ਼ਿਲਕਾ ਦੇ ਜਿੰਨੇ ਲੋਕ ਨੇ, ਇਹਨਾਂ ਦਾ ਡਟ ਕੇ ਸਰਕਾਰ ਦਾ ਮੁਕਾਬਲਾ ਕਰਨਗੇ ਤੇ ਅਸੀਂ
ਪ੍ਰਧਾਨ ਜੀ, ਜਿਹੜੀਆਂ ਵੋਟਾਂ ਨੇ ਉਹ ਤਾਂ ਵੋਟਰਾਂ ਨੇ ਪਾਣੀਆਂ, ਇਹਦੇ ਵਿੱਚ ਜਿਹੜੇ ਮੰਨ ਲਓ ਉਮੀਦਵਾਰ ਹੁੰਦੇ ਨੇ, ਉਹਨਾਂ ਦੇ ਲਈ ਕੀ ਅੰਤਰ ਹੁੰਦਾ ਹੈ? ਜਿਹੜੀ ਵਾਰਡਬੰਦੀ ਕੀਤੀ ਜਾਂਦੀ ਹੈ ਜਾਂ ਐਸਸੀ ਤੋਂ ਜਨਰਲ, ਜਨਰਲ ਤੋਂ ਐਸਸੀ?
ਸਰਕਾਰ ਦਾ ਜਿਹੜਾ ਵੀ ਐਮਐਲਏ ਹੁੰਦਾ ਹੈ ਨਾ, ਉਹਨੂੰ ਪਤਾ ਹੁੰਦਾ ਹੈ ਕਿਹੜੇ ਵਾਰਡ ਤੋਂ ਕੌਣ ਮੁਕਾਬਲਾ ਕਰ ਸਕਦਾ ਹੈ। ਜਿਵੇਂ ਮੇਰੀ ਆਬਾਦੀ ਨਵੀਂ ਤੋਂ ਲਾ ਲਓ, ਸਰਕਾਰ ਕੋਲ ਕੋਈ ਤੋੜ ਨਹੀਂ ਹੈਗਾ ਰਮੇਸ਼ ਕਟਾਰੀਆ ਨੂੰ ਕੋਈ ਬੰਦਾ ਹਰਾ ਜਾਵੇ। ਮੈਂ ਤਾਂ ਐਮਐਲਏ ਸਾਹਿਬ ਨੂੰ ਪਹਿਲੇ ਵੀ ਸਾਡੇ ਜਦੋਂ ਫਾਜ਼ਿਲਕਾ ਦੇ ਡੀਸੀ ਦਫ਼ਤਰ ਬਾਹਰ ਧਰਨਾ ਲਾਇਆ ਸੀਗਾ, ਮੈਂ ਐਮਐਲਏ ਸਾਹਿਬ ਨੂੰ ਅੱਜ ਵੀ ਕਹਿਣਾ, ਜੇ ਤੇਰੀ ਹਿੰਮਤ ਹੈ ਨਵੀਂ ਆਬਾਦੀ 'ਚ ਤੂੰ ਕਿਉਂ ਬੀਸੀ ਕਰਨ ਲੱਗਿਆ ਵਾਰਡ ਮੇਰੇ ਨੂੰ? ਜਨਰਲ ਲੋਕ ਜ਼ਿਆਦਾ ਰਹਿੰਦੇ ਨੇ। ਜੇ ਸਰਕਾਰ ਹਿੰਮਤ ਹੈਗੀ ਹੈ, ਸਰਕਾਰ ਨੇ ਕੰਮ ਕੀਤੇ ਫਾਜ਼ਿਲਕਾ ਵਾਸੀਆਂ ਦੇ।
ਫਾਈਨਲ ਤਾਂ ਨਹੀਂ ਹੋਇਆ ਨਾ?
ਫਾਈਨਲ ਸਾਡੇ ਕੋਲ ਸਭ ਕੁਝ ਆ ਗਿਆ ਥੱਲੇ ਜੀ। ਇਹਨਾਂ ਦੇ ਵਰਕਰ ਕਹਿ ਰਹੇ ਨੇ ਵੀ ਨਵੀਂ ਆਬਾਦੀ ਬੀਸੀ ਕਰਤਾ ਜੀ, ਪੂਰਨ ਸਾਡੇ ਐਮਸੀ ਦਾ ਵਾਰਡ ਐਸਸੀ ਕਰਤਾ ਜੀ।
ਬਾਕੀ ਅਸੀਂ ਤਾਂ ਹੀ ਈਓ ਸਾਹਿਬ ਦੇ ਪੇਸ਼ ਹੋਏ ਹਾਂ ਵੀ ਦੱਸੋ, 5 ਦਿਨ ਹੋ ਗਏ, ਤੁਸੀਂ ਬਤੌਰ ਚੰਡੀਗੜ੍ਹ ਮੀਟਿੰਗ ਗਏ ਸੀਗੇ ਦਫ਼ਤਰ, 5 ਦਿਨ ਹੋ ਗਏ, ਕਿਉਂ ਨਹੀਂ ਨਕਸ਼ਾ ਫਾਜ਼ਿਲਕਾ ਉਜਾਗਰ ਕੀਤਾ ਗਿਆ? ਜਨਤਾ ਨੂੰ ਦੱਸੋ।
ਕੀ ਬਾਕੀ ਨਗਰ ਕੌਂਸਲ ਵੱਲੋਂ ਇਹ ਜਿਹੜਾ ਕਿ ਜਾਰੀ ਕਰ ਦਿੱਤਾ ਗਿਆ ਹੈ?
ਬਾਕੀ ਨਗਰ ਕੌਂਸਲ ਵੱਲੋਂ ਕੀਤਾ ਗਿਆ ਹੈ, ਜਲਾਲਾਬਾਦ ਹੋ ਗਿਆ, ਕਈ ਆਪਣੇ ਆਸੇ ਪਾਸੇ ਸ਼ਹਿਰਾਂ 'ਚ ਕਰਤਾ ਗਿਆ ਹੈ। ਇੱਥੇ ਜਾਣ ਕੇ ਸਰਕਾਰ ਜਿਹੜੀ ਹੈ ਲੁਕਾਉਣਾ ਚਾਹੁੰਦੀ ਹੈ ਵੀ ਇਤਰਾਜ਼ ਛੁੱਟੀਆਂ ਲਾ ਦੀ ਨਕਸ਼ਾ, ਕੋਈ ਇਤਰਾਜ਼ ਦੇ ਨਾ ਸਕੇ।
ਈਓ ਸਾਹਿਬ ਦਾ ਕਹਿਣਾ ਹੈ ਵੀ ਜੋ ਨਕਸ਼ਾ ਹਜੇ ਸਾਡੇ ਕੋਲ ਚੰਡੀਗੜ੍ਹੋਂ ਵੱਲੋਂ ਉਪਲਬਧ ਨਹੀਂ ਕਰਾਇਆ ਗਿਆ, ਤਾਂ ਕਰਕੇ ਸਾਡੇ ਵੱਲੋਂ ਉਜਾਗਰ ਨਹੀਂ ਕੀਤਾ।
ਨਹੀਂ ਜੀ, ਈਓ ਸਾਹਿਬ ਸਰਕਾਰ ਦਾ ਪੱਖ ਤਾਂ ਰੱਖਣਗੇ ਕਿਉਂਕਿ ਸਰਕਾਰ ਦੇ ਈਓ ਨੇ ਜੀ, ਉਹ ਸਰਕਾਰ ਦੇ ਅਫਸਰ ਨੇ। ਪਰ ਜੋ ਸਾਡਾ ਫਰਜ਼ ਹੈ ਫਾਜ਼ਿਲਕਾ ਦੇ ਨਾਗਰਿਕ ਹੋਣ ਨਾਤੇ, 19 ਤਰੀਕ ਨੂੰ ਮੀਟਿੰਗ ਹੋ ਗਈ, ਈਓ ਸਾਹਿਬ ਖੁਦ ਗਏ ਨੇ, 5 ਦਿਨ ਕਿਉਂ ਸਰਕਾਰ ਨੇ ਬਤਾਤੇ? ਹਾਲਾਂਕਿ 24 ਘੰਟੇ ਨਕਸ਼ਾ ਉਜਾਗਰ ਕਰਨਾ ਹੁੰਦਾ ਮੀਟਿੰਗ ਤੋਂ ਮਗਰੋਂ, ਸਰਕਾਰ ਦੀ ਮਨਸ਼ਾ ਹੈਗੀ ਹੈ।
ਤਾਂ ਹੁਣ ਕੀ ਉਮੀਦ ਹੈ ਤੁਹਾਨੂੰ?
ਅਸੀਂ ਉਮੀਦ ਹੈਗੀ ਅੱਜ ਦੇ ਤਾ ਹੀ ਨੰਬਰ ਲਵਾ ਕੇ, ਜੇਕਰ ਸਰਕਾਰ ਇੱਥੇ ਛੇੜਖਾਨੀ ਕਰੇਗੀ ਫਾਜ਼ਿਲਕਾ ਦੀ ਵਾਰਡਬੰਦੀ ਵਿੱਚ ਜਾਂ ਬੀਸੀ ਵਾਰਡ ਕਰਨਗੇ, ਜਨਰਲ ਵਾਰਡਾਂ ਨੂੰ ਐਸਸੀ ਵਾਰਡ ਕਰਨਗੇ, ਅਸੀਂ ਮਾਨਯੋਗ ਹਾਈ ਕੋਰਟ ਤੋਂ ਇਨਸਾਫ ਲਵਾਂਗੇ ਜੀ। ਮੈਂ ਇੱਕ ਹੋਰ ਬੇਨਤੀ ਕਰਨਾ ਚਾਹੁੰਦਾ ਸੀਗਾ ਵੀ ਫਾਜ਼ਿਲਕਾ ਦੀ ਜਿਹੜੀ ਵਾਰਡਬੰਦੀ ਸਰਕਾਰ ਵੱਲੋਂ ਨਵੀਂ ਬਣਾਈ ਜਾ ਰਹੀ ਹੈ, ਫਾਜ਼ਿਲਕਾ ਸ਼ਹਿਰ ਦੀ ਆਬਾਦੀ ਪੋਪੂਲੇਸ਼ਨ ਵੀ ਓਨੀ ਹੈਗੀ ਹੈ ਜੋ 2021 ਵਿੱਚ ਵਾਰਡਬੰਦੀ ਨਵੀਂ ਹੋਈ ਸੀ। 21 ਵਾਰਡ ਸੀਗੇ, 25 ਵਾਰਡ ਵਧਾਤੇ ਗਏ ਸੀ, 4 ਵਾਰਡ 21 ਵਿੱਚ। ਅੱਜ ਫਾਜ਼ਿਲਕਾ ਸ਼ਹਿਰ ਦੀ ਕੋਈ ਆਬਾਦੀ ਨਹੀਂ ਵਧੀ, ਕੋਈ ਨਵੀਂ ਕਲੋਨੀ ਨਹੀਂ ਬਣੀ, ਕੋਈ ਹਦੂਦ ਨਹੀਂ ਵਧੀ। ਇਸ ਕਰਕੇ ਸਰਕਾਰ ਨੂੰ ਬੇਨਤੀ ਕਰਨਾ ਚਾਹੁੰਦੇ ਹਾਂ, ਜੇ ਤੁਹਾਡੇ ਵਿੱਚ ਸਰਕਾਰ ਨੇ ਤੁਹਾਡੀ, ਤੁਸੀਂ ਪੰਜਾਬ ਵਿੱਚ ਕੰਮ ਕੀਤੇ ਨੇ, ਫਾਜ਼ਿਲਕਾ ਕੰਮ ਕੀਤੇ ਨੇ, ਪੁਰਾਣੀ ਵਾਰਡਬੰਦੀ ਤੁਹਾਨੂੰ ਕੀ ਇਤਰਾਜ਼ ਹੈ? ਇਲੈਕਸ਼ਨ ਪੁਰਾਣੀ ਵਾਰਡਬੰਦੀ ਕਰਵਾਓ। ਇੰਨੀ ਬੇਨਤੀ ਕਰਦਾ ਹੋਇਆ ਅਸੀਂ ਇਹ ਜਿਹੜਾ ਜੇ ਸਾਡੀ ਕਿਸੇ ਅਫਸਰ ਨਾ ਸੁਣੀ, ਲੋਕਲ ਬਾਡੀ ਸੈਕਟਰੀ ਸਾਹਿਬ ਨੇ, ਡਾਇਰੈਕਟਰ ਸਾਹਿਬ ਨੇ, ਈਓ ਸਾਹਿਬ ਨੇ, ਅਸੀਂ ਮਾਨਯੋਗ ਹਾਈ ਕੋਰਟ ਜਾ ਕੇ ਇਨਸਾਫ ਹੈ ਫਾਜ਼ਿਲਕਾ ਸ਼ਹਿਰ ਵਾਸਤੇ, ਫਾਜ਼ਿਲਕਾ ਵਾਸੀਆਂ ਵਾਸਤੇ ਲਵਾਂਗੇ।
ਇਹ ਜਿਹੜੀ ਨਵੀਂ ਵਾਰਡਬੰਦੀ ਕੀਤੀ ਜਾਂਦੀ ਹੈ, ਕਿਹੜੇ ਹਾਲਾਤਾਂ 'ਚ ਕੀਤੀ ਜਾਂਦੀ ਹੈ, ਕਦੋਂ ਕੀਤੀ ਜਾਂਦੀ ਹੈ?
ਇਹ ਜਦੋਂ ਵਾਰਡਬੰਦੀ ਉਦੋਂ ਕੀਤੀ ਜਾਂਦੀ ਹੈ ਜਦੋਂ ਫਾਜ਼ਿਲਕਾ ਸ਼ਹਿਰ ਦੇ ਵਿੱਚ ਵਾਰਡ ਵਧਾਣੇ ਹੋਣ, ਫਾਜ਼ਿਲਕਾ ਸ਼ਹਿਰ ਦੀ ਆਬਾਦੀ ਵੱਧ ਗਈ ਹੋਵੇ। ਨਾ ਫਾਜ਼ਿਲਕਾ ਦੀ ਕੋਈ ਆਬਾਦੀ ਵਧੀ, ਨਾ ਫਾਜ਼ਿਲਕਾ ਦਾ ਕੋਈ ਹਦੂਦ ਵਧੀ। ਇਹ ਤਾਂ ਕਰਕੇ ਸਰਕਾਰ ਜਾਣਬੁੱਝ ਕੇ ਹੀ ਫਾਜ਼ਿਲਕਾ ਸ਼ਹਿਰ ਨੂੰ ਸਾਨੀ ਫਾਜ਼ਿਲਕਾ ਸ਼ਹਿਰ ਦੀ ਕਰਤੀ ਵਾਰਡ ਦੀ। ਇੰਨੀ ਬੇਨਤੀ ਕਰਦਾ, ਬਹੁਤ ਤੁਹਾਡਾ ਧੰਨਵਾਦ ਜੀ।
ਜੀ ਪ੍ਰਧਾਨ ਜੀ।
ਬਸ ਜੋ ਕੁਝ ਕਹਿਣਾ ਸੀ ਕਟਾਰੀਆ ਜੀ ਨੇ, ਜਗਦੀਸ਼ ਜੀ ਨੇ, ਉਹ ਸਹੀ ਹੈ। ਐਮਐਲਏ ਸਾਹਿਬ ਨੇ ਖੁਦ ਹਾਰ ਮੰਨ ਲਈ ਹੈ, ਵਾਰਡਾਂ 'ਚ ਛੇੜਬੰਦੀ ਕਰ ਗਏ। ਇਹਦਾ ਸਿੱਧਾ ਸਿੱਧਾ ਸੰਦੇਸ਼ ਹੈ ਵੀ ਐਮਐਲਏ ਖੁਦ ਹਾਰ ਮੰਨ ਲਈ ਹੈ।
ਪ੍ਰਧਾਨ ਜੀ, ਮੈਂ ਰੋਕਣਾ ਚਾਹਾਂਗਾ ਤੁਹਾਨੂੰ ਇੱਥੇ। ਪਹਿਲਾਂ ਵੀ ਇਹ ਕੰਮ ਹੁੰਦੇ ਰਹੇ ਨੇ, ਪਹਿਲਾਂ ਵੀ ਵਾਰਡਬੰਦੀਆਂ ਨਵੀਆਂ ਹੁੰਦੀਆਂ ਰਹੀਆਂ ਨੇ।
ਪਰ ਇੰਨੀ ਤੋੜ ਭੰਨ ਨਹੀਂ ਹੁੰਦੀ। ਜਿੱਥੇ ਐਸਸੀ ਵੋਟ ਹੀ ਨਹੀਂ ਹੈਗੀ, ਉਸ ਜਨਰਲ ਵਾਰਡ ਨੂੰ ਤੋੜ ਕੇ ਐਸਸੀ ਬਣਾ ਦਾ। ਇਹ ਪਹਿਲਾਂ ਮੇਰਾ ਵਾਰਡ 12 ਨੰਬਰ ਵਾਰਡ ਪਹਿਲਾਂ ਐਸਸੀ ਸੀ। ਦੋ ਟਰਮ ਜਦੋਂ ਇਹ ਕਮੇਟੀ ਦੀ ਹੋਂਦ ਚ ਆਇਆ ਵਾਰਡ, ਪਹਿਲਾਂ ਇਹ ਰਾਮਪੁਰੇ ਨਾਲ ਸੀ, ਇਹ ਐਸਸੀ ਸੀ। ਦੋ ਟਰਮ ਦੇ ਵਿੱਚ ਦੋ ਐਮਸੀ ਐਸਸੀ ਲੜੇ ਸੀ 10 ਸਾਲ, ਉਸ ਤੋਂ ਬਾਅਦ ਇਹ ਜਨਰਲ ਕੀਤਾ ਗਿਆ।
ਜਿਵੇਂ ਬਜਾਜ ਸਾਹਿਬ ਵੱਲੋਂ ਦੱਸਿਆ ਜਾ ਰਿਹਾ ਵੀ ਉਹਨਾਂ ਦੇ ਵਾਰਡ ਨੂੰ ਤੁਹਾਡੇ ਵਾਰਡ ਦੇ ਨਾਲ ਜੋੜ ਦਿੱਤਾ ਗਿਆ।
ਉਹ ਕੋਈ ਗੱਲ ਨਹੀਂ, ਜੇ ਐਸਸੀ ਕਰਦਾ ਤਾਂ ਐਸਸੀ ਭਾਈਚਾਰਾ ਵੀ ਆਪਣਾ ਆਦਾ ਹੀ ਹੈ, ਉਹ ਕੋਈ ਗੱਲ ਨਹੀਂ ਹੈਗੀ, ਪਰ ਇੰਨੀ ਟੁੱਟ ਭੱਜ ਨਹੀਂ ਕਰਨੀ ਚਾਹੀਦੀ ਸੀ। ਇਹ ਤਾਂ ਸਰਾਸਰ ਐਮਐਲਏ ਸਾਹਿਬ ਨੇ ਆਦੀ ਹਾਰ ਕਬੂਲ ਕਰ ਲਈ ਹੈ।
ਅਸੀਂ ਦੋ ਐਮਸੀ।
ਹਾਂ।
ਹਾਂਜੀ, ਤੁਹਾਡਾ ਕੀ ਕਹਿਣਾ ਹੈ ਇਸ ਮਾਮਲੇ ਤੇ?
ਜੋ ਮੇਰੇ ਸਾਥੀ ਰਮੇਸ਼ ਕਟਾਰੀਆ ਜੀ ਨੇ ਕਿਹਾ, ਉਹ ਬਿਲਕੁਲ ਸਹੀ ਕਿਹਾ। ਮੈਂ ਉਹਨਾਂ ਦੇ ਹਰ ਬਿਆਨ ਦੇ ਉੱਤੇ ਸੰਤੁਸ਼ਟ ਹਾਂ, ਉਹਨਾਂ ਦੀ ਸਹਿਮਤੀ ਦਿੰਦਾ। ਬਾਕੀ ਜਿਹੜਾ ਮੈਂ ਕਾਂਗਰਸ ਵੱਲੋਂ, ਇਹ ਤਾਂ ਇਹਨਾਂ ਨੇ ਆਪਣੇ ਭਾਰਤੀ ਜਨਤਾ ਪਾਰਟੀ ਵੱਲੋਂ, ਕਾਂਗਰਸ ਵੱਲੋਂ ਮੈਂ ਵੀ ਇਸ ਇਹ ਜਿਹੜਾ ਦਿੱਤਾ ਗਿਆ ਮੈਮੋਰੰਡਮ ਦਿੱਤਾ ਗਿਆ, ਉਹਦੀ ਹਮਾਇਤ ਕਰਦਾ। ਕਾਂਗਰਸ ਪਾਰਟੀ ਵੱਲੋਂ ਵੀ ਮੈਂ ਇਹਨਾਂ ਦੇ ਨਾਲ ਸਹਿਮਤ ਹਾਂ ਵੀ ਇਹ ਜੋ ਹੋ ਰਿਹਾ ਗਲਤ ਹੋ ਰਿਹਾ, ਇਹਨੂੰ ਸਹੀ ਕੀਤਾ ਜਾਵੇ।
ਕੀ ਤੁਹਾਡੇ ਵਾਰਡ ਨੂੰ ਲੈ ਕੇ ਵੀ ਇਹ ਸ਼ੰਕਾ ਹੈਗੀ ਤੁਹਾਨੂੰ?
ਮੇਰੇ ਵਾਰਡ ਨੂੰ ਲਗਭਗ ਐਸਸੀ ਦੇ ਵਿੱਚ ਜੋੜ ਦਿੱਤਾ ਗਿਆ ਅੱਧੇ ਤੋਂ ਜ਼ਿਆਦਾ। ਮੇਰਾ ਖੁਦ ਆਪਣਾ ਜਿਹੜਾ ਮੈਂ ਇੱਕ ਜਨਰਲ ਕੈਟਾਗਰੀ ਦਾ ਐਮਸੀ ਹੋਣ ਦੇ ਨਾਤੇ ਵੀ ਮੈਂ ਐਮਸੀ ਲੜਿਆ ਸੀ, ਜਿੱਤਿਆ ਸੀ, ਨਾਲੇ ਬੜੇ ਤਗੜੇ ਮਾਰਜਨ ਨਾਲ ਜਿੱਤਿਆ ਸੀ। ਮੈਨੂੰ ਐਸਸੀ ਦੇ ਵਿੱਚ ਇਹਨਾਂ ਰਿਟਰਨ ਕਰ ਦਿੱਤਾ, ਵਾਪਸ ਭੇਜ ਦਿੱਤਾ ਐਸਸੀ ਦੇ ਵਿੱਚ। ਘੱਟ ਤੋਂ ਘੱਟ ਵੀ ਮੇਰੇ 850 ਵੋਟ ਜਿਹੜੇ ਨੇ ਮੇਰੇ ਬਲਾਕ ਦੇ, ਜਿਹੜੇ ਘਰ ਦੇ ਬਲਾਕ ਦੇ, ਉਹਨਾਂ ਨੂੰ ਐਸਸੀ ਪੂਰਨ ਚੰਦ ਭੁਜੀ ਵਾਲੇ ਵਾਰਡ ਨੰਬਰ ਜਿਹੜਾ 12 ਨਾਲ ਜੋੜ ਦਿੱਤਾ ਗਿਆ ਹੈ। ਪਰ ਇਹ ਸਰਾਸਰ ਗਲਤ ਹੈ। ਇਹ ਸਰਕਾਰ ਦੀਆਂ ਨੀਤੀਆਂ ਜਿਹੜੀਆਂ ਸਹੀ ਨਹੀਂ ਗਿਆ। ਜੇ ਹੈ ਤਾਂ ਉਹਨੂੰ ਜਨਰਲ ਰੱਖ ਕੇ, ਮੈਨੂੰ ਜਨਰਲ ਰੱਖ ਕੇ ਲੜਾਇਆ ਜਾਏ, ਮੈਂ ਲੜਨ ਨੂੰ ਤਿਆਰ ਬੈਠਾ, ਹੁਣ ਵੀ ਲੜਾਂਗਾ। ਇਹ ਵੀ ਨਾਲ ਇਲੈਕਸ਼ਨ ਮੈਂ ਲੜਾਂਗਾ, ਭਾਵੇਂ ਮੈਨੂੰ ਬਾਹਰ ਜਾ ਕੇ ਵੀ ਲੜਨਾ ਪਿਆ, ਵਿਰੋਧੀਆਂ ਨੂੰ ਜ਼ਰੂਰ ਮਾਤ ਦੇ ਕੇ ਆਵਾਂਗਾ। ਸ਼ੁਕਰੀਆ ਜੀ।